ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ। ਪੂਰੀ ਦੁਨੀਆ ਦੇ ਵਿੱਚ ਜਿਹੜਾ ਨਸ਼ੇ ਦਾ ਜਿਹੜਾ ਪ੍ਰਕੋਪ ਹੈ, ਦਿਨ ਪਰ ਦਿਨ ਵੱਧਦਾ ਜਾ ਰਿਹਾ ਤੇ ਉਸ ਨਸ਼ੇ ਨੂੰ ਖਤਮ ਕਰਨ ਦੇ ਲਈ ਜਿਹੜਾ ਅੱਜ ਇਹ ਨਸ਼ੇ ਸੰਬੰਧੀ ਜਿਹੜਾ ਦਿਨ ਮਨਾਇਆ ਜਾਂਦਾ, ਤੇ ਸਾਡੇ ਨਾਲ ਅੱਜ anti drug social welfare occasion ਦੇ ਜਿਹੜੇ ਪੰਜਾਬ ਦੇ ਚੇਅਰਮੈਨ ਨੇ ਸੰਜੀਵ ਗਰਗ ਮੌਜੂਦ ਹੋਏ ਨੇ। ਸੋ ਗੱਲਬਾਤ ਕਰਾਂਗੇ, ਕਿਉਂਕਿ ਨਵੀਂ ਜਿਹੜੀ ਨੌਜਵਾਨ ਪੀੜ੍ਹੀ ਹੈ ਨਸ਼ਿਆਂ ਦੇ ਵੱਲ ਲਗਾਤਾਰ ਧਸਦੀ ਜਾ ਰਹੀ ਹੈ ਤੇ ਲਗਾਤਾਰ ਜਿਹੜੀਆਂ ਨਵੀਂ ਪੀੜ੍ਹੀਆਂ ਦੀਆਂ ਮੌਤਾਂ ਵੀ ਹੁੰਦੀਆਂ ਦਿਖਾਈ ਦਿੰਦੀਆਂ ਨੇ। ਸੋ ਗੱਲਬਾਤ ਕਰਾਂਗੇ ਕੀ ਮਸਲਾ ਹੈ, ਕੀ ਇਹ ਜਿਹੜਾ ਏਜੰਡਾ ਹੈ। ਹਰ ਸਾਲ ਜਿਹੜਾ ਜਿਹੜੇ ਸੰਸਥਾ ਨੇ ਉਹਨਾਂ ਦੇ ਵੱਲੋਂ ਨਸ਼ੇ ਨੂੰ ਪ੍ਰਕੋਪ ਕਰਨ ਦੇ ਲਈ ਮੁਹਿੰਮ ਤਾਂ ਜਿਹੜੀਆਂ ਜਾਰੀਆਂ ਕੀਤੀਆਂ ਜਾਂਦੀਆਂ ਨੇ, ਪਰ ਫਿਲਹਾਲ ਜਿਹੜੇ ਕਾਫੀ ਜਿਹੜੀਆਂ ਮੁੱਦੇ ਤੱਕ ਜਿਹੜੇ ਨਸ਼ੇ ਨੇ ਪੰਜਾਬ ਦੇ ਵਿੱਚ ਵੀ ਲਗਾਤਾਰ ਦਿਖਦੇ ਨਜ਼ਰ ਆਉਂਦੇ ਨੇ। ਹਾਂਜੀ ਪ੍ਰਧਾਨ ਜੀ, ਕੀ ਕਹੋਗੇ anti drug social welfare occasion ਵੱਲੋਂ ਜਿਹੜੀਆਂ ਲਗਾਤਾਰ ਨਸ਼ੇ ਨੂੰ ਖਤਮ ਕਰਨ ਦੇ ਲਈ ਮੁਹਿੰਮ ਜਾਰੀ ਕੀਤੀ ਜਾਂਦੀ, ਪਰ ਪੰਜਾਬ ਦੇ ਵਿੱਚ ਨਸ਼ਾ ਤਾਂ ਬਹੁਤ ਹੈ, ਪਰ ਕੀ ਕਹੋਗੇ ਇਸ ਚੀਜ਼ ਤੇ?
ਸਭ ਨਾਲੋਂ ਪਹਿਲਾਂ ਤਾਂ ਮੈਂ Public Samana ਦਾ ਅੱਜ ਮੇਰੇ ਆਫਿਸ ਦੇ ਵਿੱਚ ਪਹੁੰਚਣ ਤੇ ਪ੍ਰਿੰਸ ਵਾਧਵਾ ਜੀ ਦਾ ਬਹੁਤ ਧੰਨਵਾਦ ਕਰਦਾ। ਧੰਨਵਾਦ ਕਰਦਾ ਉਹਨਾਂ ਦੇ ਚੈਨਲ ਦਾ, ਜਿਨ੍ਹਾਂ ਨੇ ਅੱਜ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਇੱਥੇ ਪਹੁੰਚੇ। ਦੂਸਰੀ ਗੱਲ, ਤੁਸੀਂ ਕਿਹਾ ਕਿ ਨਸ਼ਾ ਪੰਜਾਬ ਦੇ ਵਿੱਚ ਬਹੁਤ ਵੱਧ ਰਿਹਾ ਹੈ, ਤਾਂ ਇਹਦਾ ਮੁੱਖ ਕਾਰਨ ਜਿਹੜਾ ਅਸੀਂ ਜਿਹੜਾ ਸਟੱਡੀ ਕੀਤਾ ਹੈ, ਇਹਦੇ ਦੋ ਤਿੰਨ ਕਾਰਨ ਨੇ। ਇੱਕ ਤਾਂ ਕਾਰਨ ਹੈ ਜਿਹੜਾ ਨੌਜਵਾਨ ਪੀੜ੍ਹੀ ਹੈ, ਉਹਨੂੰ ਰੁਜ਼ਗਾਰ ਨਹੀਂ ਮਿਲ ਰਿਹਾ। ਜਿਹੜਾ ਰੁਜ਼ਗਾਰ ਨਾ ਮਿਲਣ ਕਰਕੇ ਨੌਜਵਾਨ ਪੀੜ੍ਹੀ ਸਟ੍ਰੈਸ ਦੇ ਵਿੱਚ ਚਲੀ ਜਾਂਦੀ ਹੈ, ਕਿਉਂਕਿ ਬੱਚੇ ਪੜ੍ਹ ਲਿਖ ਜਾਂਦੇ ਨੇ, ਜਦੋਂ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ ਤਾਂ ਉਹ ਉਸ ਸਟ੍ਰੈਸ ਨੂੰ ਦੂਰ ਕਰਨ ਲਈ ਕਿਤੇ ਨਾ ਕਿਤੇ ਉਹ ਨਸ਼ੇ ਵੱਲ
ਰੁਖ ਕਰ
ਰੁਖ ਕਰ ਜਾਂਦੇ ਨੇ। ਦੂਸਰਾ ਜਿਹੜਾ ਕਾਰਨ ਹੈ, ਜਿਹੜਾ ਅਸੀਂ ਸਟੱਡੀ ਕੀਤਾ, ਉਹ ਵੈਸਟਰਨਾਈਜ਼ਡ ਹੋ ਗਿਆ ਸਾਡਾ ਪੰਜਾਬ। ਪਹਿਲਾਂ ਜਿਹੜਾ ਪੰਜਾਬ ਸੀਗਾ ਸਾਡੇ ਕਲਚਰ ਨਾਲ ਜੁੜਿਆ ਹੋਇਆ ਸੀ, ਪਰ ਹੁਣ ਉਹ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਵੈਸਟਰਨਾਈਜ਼ਡ ਹੋ ਰਹੇ ਹਾਂ। ਜਦੋਂ ਵੈਸਟਰਨਾਈਜ਼ਡ ਹੋ ਗਏ, ਅਸੀਂ ਸਿਨੇਮਿਆਂ ਦੇ ਵਿੱਚ ਦੇਖਦੇ ਹਾਂ, ਟੀਵੀਆਂ ਦੇ ਉੱਤੇ ਦੇਖਦੇ ਹਾਂ, ਜਿਹੜੇ ਉਹਦੇ ਤੇ ਅੱਜ ਦੇ ਜਿਹੜੇ ਸਾਡੇ ਇੱਟ ਪੱਟੀ ਦੇ ਉੱਤੇ ਸਿੰਗਰ ਨਿਕਲਦੇ ਨੇ, ਉਹ ਕੀ ਕਹਿੰਦੇ ਨੇ? ਕਹਿੰਦੇ एक बोतल वोदका, काम मेरा रोज का, ना मुझे कोई रोके ना मुझे कोई कोई टोके। ਤਾਂ ਉਹਦੇ ਵਿੱਚ ਉਹ ਕੀ ਸੰਦੇਸ਼ ਦੇਣਾ ਚਾਹੁੰਦੇ ਨੇ? ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਉਦਾਹਰਨਾਂ ਨੇ ਜਿਹੜੇ ਨਸ਼ੇ ਨੂੰ ਪ੍ਰਫੁੱਲਤ ਕਰ ਰਹੀਆਂ ਨੇ। ਤੀਸਰਾ, ਪੰਜਾਬ ਦਾ ਜਿਹੜਾ ਬਾਰਡਰ ਹੈ ਪਾਕਿਸਤਾਨ ਦੇ ਨਾਲ ਲੱਗਦਾ ਹੈ, ਇੱਧਰੋਂ ਰਾਜਸਥਾਨ ਨਾਲ ਲੱਗਦਾ, ਇੱਧਰੋਂ ਯੂਪੀ ਨਾਲ ਲੱਗਦਾ, ਤਾਂ ਉਹ ਬਾਰਡਰ ਦੇ ਉੱਤੋਂ ਜਿਹੜਾ ਨਸ਼ੇ ਦੀ ਤਸਕਰੀ ਹੈ ਉਹ ਵੱਧੋ ਵੱਧ ਇੱਥੇ ਪੰਜਾਬ ਦੇ ਵਿੱਚ ਹੋ ਰਹੀ ਹੈ। ਤਾਂ ਉਸ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਸਾਡੀ ਪੰਜਾਬ ਦੀ ਗੌਰਮੈਂਟ ਹੈ ਉਹ ਵੀ ਜ਼ਿੰਮੇਵਾਰ ਹੈ, ਕਿਉਂਕਿ ਜਿਹੜਾ ਅੱਜ ਜਿਹੜਾ ਆਪਾਂ ਇੱਕ ਗੱਲ ਦੇਖਦੇ ਹਾਂ ਕਿ ਜਿਹੜਾ ਟਰੱਕ ਦਾ, ਕਾਰ ਦਾ ਚਲਾਨ ਹੈ, ਉਹ ਇੱਕ ਹੌਲਦਾਰ ਕੱਟ ਸਕਦਾ ਹੈ। ਪਰ ਅੱਜ ਸਾਨੂੰ ਇੱਕ ਗੱਲ ਦਾ ਬੜਾ ਪਤਾ ਲੱਗਿਆ ਕਿ ਜਿਹੜੀ ਨਸ਼ੇ ਦੀ ਇਨਵੈਸਟੀਗੇਸ਼ਨ ਹੈ, ਉਹ ਡੀਐਸਪੀ ਤੋਂ ਘੱਟ ਕੋਈ ਨਹੀਂ ਕਰ ਸਕਦਾ। ਇੱਕ ਡੀਐਸਪੀ ਰੈਂਕ ਦਾ ਜਿਹੜਾ ਅਫਸਰ ਹੈ, ਉਹ ਤਲਾਸ਼ੀ ਲੈ ਸਕਦਾ, ਉਸ ਤੋਂ ਘੱਟ ਜਿਹੜਾ ਕੋਈ ਵੀ ਐਸਐਚਓ ਜਾਂ ਕੋਈ ਵੀ ਹੈ ਬੰਦਾ, ਉਹ ਤਲਾਸ਼ੀ ਨਹੀਂ ਲੈ ਸਕਦਾ।
ਗੱਲ ਕਰਦੇ ਹਾਂ, ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀਗੀਆਂ, ਉਹਦੇ ਵਿੱਚ ਭਗਵੰਤ ਸਿੰਘ ਮਾਨ ਦੇ ਵੱਲੋਂ ਇਹੀ ਕਿਹਾ ਗਿਆ, ਅਗਰ ਸਾਡੀ ਸਰਕਾਰ ਆਉਂਦੀ ਹੈ ਤਾਂ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਾਂਗੇ। ਇਸ ਤੇ ਕੀ ਟਿੱਪਣੀ ਹੈ ਤੁਹਾਡੀ?
ਦੇਖੋ, ਉਹਨਾਂ ਨੇ ਕਿਹਾ ਵੀ ਅਸੀਂ ਨਸ਼ਾ ਮੁਕਤ ਕਰਾਂਗੇ, ਕਹਿਤਾ ਬਸ। ਤੁਸੀਂ ਇਹ ਦੇਖੋ, ਜਿਹੜਾ ਹੁਣ ਮੈਂ ਇਹਨੂੰ ਪੋਲੀਟੀਕਲ ਰੰਗਤ ਨਹੀਂ ਦੇਣਾ ਚਾਹੁੰਦਾ, ਇਹ ਇੱਕ ਚੁਣਾਵੀ ਮੁੱਦਾ ਹੋ ਗਿਆ। ਜਿਵੇਂ ਪਹਿਲਾਂ ਕਹਿੰਦੇ ਸੀ ਅਸੀਂ ਗਰੀਬੀ ਹਟਾਵਾਂਗੇ, ਸੱਤਰ ਸਾਲਾਂ ਤੋਂ ਕਹਿੰਦੇ ਆ ਰਹੇ ਨੇ ਅਸੀਂ ਗਰੀਬੀ ਹਟਾਓ, ਗਰੀਬੀ ਹਟਾਓ। ਕੀ ਤੁਹਾਨੂੰ ਲੱਗਦਾ ਵੀ ਹਿੰਦੁਸਤਾਨ ਦੇ ਵਿੱਚੋਂ ਗਰੀਬੀ ਹਟ ਗਈ? ਸਿਰਫ ਇਹ ਇੱਕ ਸੋਸ਼ਲੀ ਇੱਕ ਆਪਾਂ ਨੂੰ ਲੋਕਾਂ ਨੂੰ ਅਟਰੈਕਟ ਕਰਨ ਲਈ ਇੱਕ ਉਹ ਬਣਾਇਆ ਹੋਇਆ ਵੀ ਅਸੀਂ ਅੱਜ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ, ਕਿਉਂਕਿ ਜਿਹੜੀ ਸਾਡੇ 'ਚ will power ਹੈ, ਉਹ ਨਹੀਂ ਹੈਗੀ ਨਸ਼ਾ ਮੁਕਤ ਕਰਨ ਦੀ। ਅੱਜ ਜੇ ਅਸੀਂ ਨਸ਼ਾ ਮੁਕਤ ਕਰਨਾ ਤਾਂ ਲੋਕਾਂ ਨੇ ਨਾਲ ਰਲ ਕੇ ਕਰਨਾ ਹੈ। ਜਿਵੇਂ ਪੰਜਾਬ ਦੇ ਵਿੱਚੋਂ ਕਿਸੇ ਟਾਈਮ ਟੈਰਰਿਜ਼ਮ ਖਤਮ ਹੋਇਆ ਸੀਗਾ ਤਾਂ ਲੋਕਾਂ ਦੇ ਸਹਿਯੋਗ ਨਾਲ ਖਤਮ ਹੋਇਆ ਸੀਗਾ। ਅੱਜ ਆਪਾਂ ਇੰਨੇ ਸੈਲਫਿਸ਼ ਹੋ ਗਏ ਕਿ ਅਗਰ ਸਾਡੇ ਗੁਆਂਢ ਦੇ ਵਿੱਚ ਵੀ ਨਸ਼ਾ ਵਿਕਦਾ ਹੋਵੇ ਤਾਂ ਅਸੀਂ ਉਹਦੀ ਕੰਪਲੇਂਟ ਨਹੀਂ ਕਰਦੇ। ਅਗਰ ਅਸੀਂ ਕੰਪਲੇਂਟ ਕਰਾਂਗੇ ਤਾਂ ਨਸ਼ਾ ਮੁਕਤ ਜ਼ਰੂਰ ਹੋਏਗਾ ਪੰਜਾਬ ਦੇ ਵਿੱਚ।
ਸੋ ਦੇਖ ਸਕਦੇ ਹੋ, ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਜੇ ਨਸ਼ਾ ਹੈ ਤਾਂ ਉਸ ਨਸ਼ੇ ਨੂੰ ਖਤਮ ਕਰਨ ਦੇ ਲਈ ਲੋਕਾਂ ਦਾ ਵੀ ਸਹਿਯੋਗ ਚਾਹੀਦਾ, ਪਰ ਲਗਾਤਾਰ Public Samana news ਦੀ ਟੀਮ ਦੇ ਵੱਲੋਂ ਹਰ ਮੁੱਦੇ ਜਿਹੜੇ ਨੇ ਸਰਕਾਰ ਤੱਕ ਪਹੁੰਚਾਏ ਜਾਂਦੇ ਨੇ, ਪਰ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਅਜਿਹੀ ਚੀਜ਼ ਦਾ ਐਕਸ਼ਨ ਲੈਣਾ ਚਾਹੀਦਾ। ਫਿਲਹਾਲ ਮੈਨੂੰ ਤਬ ਤੱਕ ਦਿਓ ਇਜਾਜ਼ਤ। Public Samana news ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ।